ਤੇ ਕਈ ਲੋਕ ਮੈਨੂੰ ਟ੍ਰੋਲ ਵੀ ਕਰਦੇ, ਕਈ ਲਿਖਣ ਡਏ ਹੁਣ, ਕਿਉਂਕਿ ਕਈਆਂ ਨੇ, ਮੈਂ ਇੱਕ ਤਾਂ ਬੇਨਤੀ ਕਰਦਾ, ਨੈੱਟ ਦੇ ਉੱਤੇ ਸਿਰਫ gurmeet meet ਭਰ ਲਓ, ਤੁਹਾਨੂੰ ਪਤਾ ਲੱਗ ਜਾਊਗਾ ਕੀ ਆ, ਕਿਉਂ ਆ, ਕਿੱਥੇ ਆ। ਹੁਣ ਜੇ ਨਹੀਂ ਸੁਣਿਆ, ਮੇਰਾ ਕੋਈ ਵੱਸ ਨਹੀਂ ਹੈਗਾ ਉਹਦੇ ਵਿੱਚ।
ਹੂੰ।
ਹੁਣ ਸੁਣ ਲਓ, ਸੁਣ ਕੇ ਕਮੈਂਟ ਕਰੋ। ਖਤ ਲਿਖ ਕੇ ਕਿਸਨੇ ਮੋੜਨੇ ਮੋੜਨੇ ਦਿੱਤਾ ਜਿਉਣੇ ਮੋੜ ਵੱਲ ਪਾ, ਕਹਿੰਦਾ ਬਦਲਾ ਲੈ ਲਈ ਜਿਉਣਿਆ ਜੇ ਮੇਰਾ ਸਕਾ ਭਰਾ। ਤੇ ਜਦੋਂ ਹੇਕ ਜੀ ਲਾਉਂਦਾ ਉਦੋਂ ਵੇਵ ਕੰਪਿਊਟਰ ਤੇ ਪਤਲੀ ਬਣਦੀ ਆ, ਤੇ ਕਹਿੰਦੇ ਜਦੋਂ ਜਦੋਂ ਮੂਹਰੇ ਗਾਉਂਦਾ ਉਦੋਂ ਮੋਟੀ ਬਣਦੀ ਆ। ਉਹ ਅੱਛਾ, ਦੇਵ ਸਾਹਿਬ ਕਹਿੰਦੇ ਉਹ ਗੱਲ ਸੁਣ ਮੇਰੀ, ਜਿਹੜੇ ਗੀਤ ਤੇ ਮੁੰਡਾ ਨਿਭਣ ਡਿਆ ਨਾ, ਕਹਿੰਦੇ ਉੱਥੇ ਬੰਦੇ ਦਾ ਸਭ ਕੁਝ ਪਤਲਾ ਹੋ ਜਾਂਦਾ, ਤੂੰ ਕਹਿੰਦੇ ਵੇਵ ਨੂੰ ਰੋਈ ਰੋਈ ਜਾਂਦਾ। ਕਹਿੰਦੇ ਕਹਿੰਦੇ ਮਾਣਕ ਡੂਢ ਬੋਤਲ ਸ਼ਰਾਬ ਦੀ ਪੀ ਜਾਂਦਾ, ਕਹਿੰਦੇ ਮੁੰਡਾ ਸੁੱਕਾ ਹੀ ਆ ਯਾਰ, ਉਹਨੂੰ ਗਾਉਣ ਦੇ। ਮੇਰੇ ਚੰਗੇ ਭਾਗ ਆ, ਚੰਗੇ ਕਰਮ ਆ ਜਿਹੜਾ ਦੇਵ ਸਾਹਿਬ ਨੇ ਮੈਨੂੰ ਬਹੁਤ ਸਾਰੇ ਗੀਤਕਾਰਾਂ ਨੇ ਗੀਤ ਦੇ ਕੇ ਵਾਪਸ ਲੈ ਲਏ। ਕਿਸੇ ਨੇ ਮੈਨੂੰ ਦੱਸਿਆ ਵੀ ਤੂੰ ਇਸ ਕਾਬਲ ਹੀ ਹੈ ਨੀਗਾ, ਕਿਸੇ ਨੇ ਕਿਹਾ ਤੇਰੀ ਹਜੇ ਸਾਡੇ ਗੀਤ ਗਾਉਣ ਦੀ ਔਕਾਤ ਨਹੀਂ ਹੈਗੀ। ਜਦ ਦੇਵ ਸਾਹਿਬ ਨੇ ਸਿਰ ਤੇ ਹੱਥ ਰੱਖਤਾ, ਉਦੋਂ ਬਾਅਦ ਉਹੀ ਗੀਤਕਾਰਾਂ ਦੇ ਮੈਸੇਜ ਮਿਲੇ। ਓ jemalfatha ਦੋ ਜਾਣੇ ਦੋਨੋਂ ਰਾਜਪੂਤ ਸਰਦਾਰ, ਕਹਿੰਦੇ ਹੱਥ ਤੇ ਹਿੱਕਾ ਜਾਉਣੀਆਂ। ਮੈਂ ਆਪਣੀ ਜ਼ਿੰਦਗੀ ਵਿੱਚ ਕਿਸੇ ਨੂੰ ਮਾੜਾ ਕਮੈਂਟ ਕੀਤਾ ਹੀ ਨਹੀਂ, ਮੈਂ ਕਦੇ ਕਿਸੇ ਨੂੰ ਪੁੱਠ ਪੁੱਠਾ ਗੂਠਾ ਦਿਖਾਇਆ ਹੀ ਨਹੀਂ, ਤੇ ਮੈਂ ਅਪੇਖਸ਼ਾ ਵੀ ਨਹੀਂ ਕਰਦਾ ਮੈਨੂੰ ਕੋਈ ਦਿਖਾਵੇ, ਠੀਕ ਹੈ ਨਾ। ਮੇਰੀ ਮਾਤਾ ਖੁਸ਼ ਆ, ਮੇਰੇ ਪਿਤਾ ਜੀ ਖੁਸ਼ ਆ, ਮੇਰੀ ਭੈਣ ਖੁਸ਼ ਆ, ਮੇਰੀਆਂ ਭੈਣ ਧੀਆਂ ਦੋਨੇ ਖੁਸ਼ ਆ, ਮੇਰੇ ਸਾਰੇ ਰਿਸ਼ਤੇਦਾਰ ਖੁਸ਼ ਆ, ਇੱਕ ਦੋ ਨੂੰ ਛੱਡ ਕੇ ਨੜਿਨਵੇਂ ਪਰਸੈਂਟ ਖੁਸ਼ ਆ, ਤਾਂ ਮੈਨੂੰ ਹੋਰ ਚਾਹੀਦਾ ਕੀ ਆ? ਉੱਤਰਾਖੰਡ ਦੇ ਵਿੱਚ ਹੜ੍ਹ ਆਉਂਦੇ ਆ, ਬੈਂਕਾਂ ਰੁੜ ਜਾਂਦੀਆਂ, ਘਰਾਂ ਦੇ ਘਰ ਰੁੜ ਜਾਂਦੇ ਆ, ਤੇ ਕੋਈ ਨਾਲ ਚੱਕ ਕੇ ਲਿਆ ਅੱਜ ਤੱਕ? ਜਿਹਨੇ ਲਿਜਾਣਾ ਕੋਈ ਮੈਨੂੰ ਦੱਸੇ, ਜਿੰਨੇ ਮਰਜ਼ੀ ਜੋੜ ਲਓ। ਹਾਂ, ਜੇ ਕਿਸੇ ਗਰੀਬ ਦੇ ਕੰਮ ਆ ਸਕਦੇ ਤੇ ਜ਼ਰੂਰ ਆਇਆ ਕਰੋ।
ਕਿ ਹਿਮਾਚਲ ਦਾ ਹਨਾ ਤੁਸੀਂ ਜ਼ਿਕਰ ਕੀਤਾ ਵੀ ਕਿੰਨਾ ਨੁਕਸਾਨ ਹੁੰਦਾ, ਤੁਹਾਡਾ ਗੀਤ ਵੀ ਇਹ ਕਿਵੇਂ ਦਾ ਮਿਲਦਾ ਜੁਲਦਾ ਕੀ ਦਮ ਦਾ ਭਰੋਸਾ?
ਮੈਨੂੰ ਸੀਨੇ ਲਾ ਲੈ ਯਾਰ, ਕੋਈ ਲਾਵੇ ਨਾ ਲਾਵੇ, ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ, ਦਮ ਆਵੇ ਨਾ ਆਵੇ, ਦਮ ਆਵੇ ਨਾ ਆਵੇ, ਦਮ ਆਵੇ ਨਾ ਆਵੇ, ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ।
ਗੁਰੂ ਦੀਆਂ ਗਾਲਾਂ, ਮਾਂ ਪੇ ਦੀਆਂ ਗਾਲਾਂ, ਉਸਤਾਦ ਦੀਆਂ ਗਾਲਾਂ, ਉਹ ਗਾਲਾਂ ਨਹੀਂ ਹੁੰਦੀਆਂ, ਉਹ ਆਸ਼ੀਰਵਾਦ ਹੁੰਦਾ, ਉਹ ਪਿਆਰ ਹੁੰਦਾ, ਉਹ ਸਤਿਕਾਰ ਹੁੰਦਾ, ਉਹ ਤੁਹਾਨੂੰ ਅਕਲ ਦੇਣ ਵਾਸਤੇ ਹੁੰਦੀਆਂ। ਵਿਆਹ ਤਾਂ ਜਿਹੜੀ ਲਾਈਫ ਹੈ ਨਾ, ਛੱਬੀ ਸਾਲ ਮੇਰੇ ਕਿਰਾਏ ਤੇ ਲੰਘ ਗਏ, ਮੈਂ ਅੱਜ ਵੀ ਕਿਰਾਏ ਤੇ।
ਓਕੇ, ਤੁਸੀਂ ਘਰ ਨਹੀਂ ਬਣਾਇਆ ਆਪਣਾ?
ਨਹੀਂ, ਮੈਂ ਘਰ ਨਹੀਂ ਮੇਰੇ ਕੋਲ ਹੈਗਾ ਆਪਣਾ, ਪਰ ਮੈਂ ਇਹ ਵਿੱਚ ਰੋਣ ਧੋਣ ਨਹੀਂ ਕਰਨ ਲੱਗਿਆ। ਮੈਂ ਬੁਲੰਦ ਆਵਾਜ਼ ਦਿੱਤੀ ਸੱਚੇ ਪਾਤਸ਼ਾਹ ਨੇ ਮੈਨੂੰ, ਹੋ ਸਕਦਾ ਮੈਂ ਲੋਕਾਂ ਲਈ ਵੀ ਘਰ ਬਣਾ ਕੇ ਜਾਵਾਂ ਜੇ ਮੈਂ ਜੀਂਦਾ ਰਹਿ ਗਿਆ।
ਹੂੰ। ਜੀ।
ਹੋਤੀ ਦੋ ਹੰਝੂ ਕੇਰਦਾ ਨਾਲੇ ਕੱਢੇ ਹਾੜੇ, ਓ ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ, ਓ ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ।
ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਦੇਵ ਅ, ਥਰੀਕੇ ਵਾਲਿਆਂ ਦਾ, ਬਹੁਤ ਸਤਿਕਾਰਯੋਗ ਸ਼ਖਸੀਅਤ ਨੇ ਹਨਾ ਉਹ ਵੀ, ਤੁਸੀਂ ਕਿੰਨੇ ਕੁ ਹੁਣ ਤੱਕ ਉਹਨਾਂ ਦੇ ਗੀਤ ਜਿਹੜੇ ਗਾ ਚੁੱਕੇ ਹੋ, ਕਿਵੇਂ ਦੀ ਸਾਂਝ ਤੁਹਾਡੇ ਉਹਨਾਂ ਦੇ ਨਾਲ ਰਹੀ ਹੈ?
ਜੀ। ਮੈਨੂੰ ਲੱਗਦਾ ਜੇ ਮੈਨੂੰ ਦੇਵ ਸਾਹਿਬ ਨਾ ਮਿਲਦੇ, ਦੇਵ ਥਰੀਕਿਆਂ ਵਾਲਾ ਜੀ ਮੇਰੇ ਸਿਰ ਤੇ ਹੱਥ ਨਾ ਰੱਖਦੇ, ਤੇ ਅੱਜ ਮੈਂ ਇੱਥੇ ਵੀ ਨਹੀਂ ਬੈਠਾ ਹੋਣਾ ਸੀ।
ਹੂੰ। ਹੂੰ। ਜੀ।
ਇਹ ਸਾਰਾ ਆਸ਼ੀਰਵਾਦ ਦੇਵ ਥਰੀਕਿਆਂ ਵਾਲਾ ਜੀ ਦਾ ਹੀ ਆ।
ਹੂੰ।
ਦੇਵ ਸਾਹਿਬ ਨੇ ਮੈਨੂੰ ਆਲ ਰਾਈਟਸ ਦਿੱਤੇ ਹੋਏ ਆ ਕਿ ਮੇਰੇ ਜਿੰਨੇ ਵੀ ਪੰਜ ਪੀੜ੍ਹੀਆਂ ਨੇ ਗਾਏ ਹੋਏ ਗੀਤ ਤੂੰ ਮੀਤ ਦੁਬਾਰਾ ਰਿਕਾਰਡ ਕਰਾ ਦੇ।
ਹੂੰ।
ਮੇਰੇ ਕੋਲ ਵੀਡੀਓ ਪਈ ਆ, ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਰਦਾ ਹੁੰਦਾ।
ਓਕੇ। ਹੂੰ।
ਮੇਰੇ ਚੰਗੇ ਭਾਗ ਆ, ਚੰਗੇ ਕਰਮ ਆ ਜਿਹੜਾ ਦੇਵ ਸਾਹਿਬ ਨੇ ਮੈਨੂੰ ਬਹੁਤ ਸਾਰੇ ਗੀਤਕਾਰਾਂ ਨੇ ਗੀਤ ਦੇ ਕੇ ਵਾਪਸ ਲੈ ਲਏ। ਕਿਸੇ ਨੇ ਮੈਨੂੰ ਦੱਸਿਆ ਵੀ ਤੂੰ ਇਸ ਕਾਬਲ ਹੀ ਹੈ ਨੀਗਾ, ਕਿਸੇ ਨੇ ਕਿਹਾ ਤੇਰੀ ਹਜੇ ਸਾਡੇ ਗੀਤ ਗਾਉਣ ਦੀ ਔਕਾਤ ਨਹੀਂ ਹੈਗੀ।
ਅੱਛਾ ਜੀ।
ਜਦ ਦੇਵ ਸਾਹਿਬ ਨੇ ਸਿਰ ਤੇ ਹੱਥ ਰੱਖਤਾ, ਉਦੋਂ ਬਾਅਦ ਉਹੀ ਗੀਤਕਾਰਾਂ ਦੇ ਮੈਸੇਜ ਮਿਲੇ ਵੀ ਸਾਡਾ ਇੱਕ ਗੀਤ ਗਾ ਦੇ।
ਹੂੰ। ਹੂੰ।
ਮੈਂ ਗਾਉਣ ਨੂੰ ਤਿਆਰ ਹਾਂ। ਮੈਂ ਖੁਸ਼ੀ ਮਹਿਸੂਸ ਕਰ ਰਿਹਾ ਉਸ ਗੱਲ ਦੀ ਕਿ ਮੈਂ ਇਸ ਕਾਬਲ ਹੋ ਗਿਆ।
ਹੂੰ।
ਮੈਂ ਹੰਕਾਰਿਆ ਨਹੀਂ ਵੀ ਨਹੀਂ ਨਹੀਂ ਤੁਸੀਂ ਮੈਨੂੰ ਉਦੋਂ ਮੋੜਿਆ ਸੀ, ਮੈਂ ਤਾਂ ਨਹੀਂ ਹੁਣ ਤੁਹਾਡੇ ਗੀਤ ਗਾਉਣੇ, ਇੱਦਾਂ ਦਾ ਕੁਝ ਨਹੀਂ ਹੈਗਾ, ਮੈਂ ਗਾਉਣ ਨੂੰ ਤਿਆਰ ਹਾਂ।
ਹੂੰ। ਹੂੰ।
ਦੇਵ ਸਾਹਿਬ ਦੇ ਨਾਲ ਬਹੁਤ ਸਾਰੀਆਂ ਸਾਂਝਾਂ, ਬਹੁਤ ਸਾਰੀਆਂ ਗੱਲਾਂ ਬਾਤਾਂ ਤੁਸੀਂ ਸੱਤੀ ਭਾਈ ਦੇ ਨਾਲ ਸੁਣੀਆਂ ਵੀ, ਆਪਾਂ ਜ਼ਿਕਰ ਵੀ ਕਰਦੇ ਸੀਗੇ।
ਹੂੰ। ਜੀ, ਜੀ।
ਇੱਕ interview ਕੀਤੀ ਦੂਰਦਰਸ਼ਨ ਵਾਸਤੇ ਦੇਵ ਥਰੀਕਿਆਂ ਵਾਲਾ ਜੀ ਉਹਨਾਂ ਨੇ, ਤੇ ਵਿੱਚ ਮੈਂ ਵੀ ਉਹਨਾਂ ਦੇ ਵਾਸਤੇ ਇੱਕ ਬਾਈਟ ਕੀਤੀ ਛੋਟੀ ਜੀ ਵੀ ਦੇਵ ਥਰੀਕੇ ਵਾਲਾ ਜੀ ਮਤਲਬ ਕੀ ਸ਼ਖਸੀਅਤ ਆ, ਕਿ ਮੇਰੀ ਔਕਾਤ ਤਾਂ ਕੁਝ ਨਹੀਂ ਕਿ ਮੈਂ ਚਲੋ ਉਹਨਾਂ ਨੇ ਗੀਤ ਦਿੱਤੇ ਕਰਕੇ ਮੈਨੂੰ ਥੋੜ੍ਹੀ ਜਿਹੀ ਹਿੰਮਤ ਮਿਲ ਜਾਂਦੀ ਮੈਂ ਉਹਨਾਂ ਬਾਰੇ ਬੋਲ ਸਕਾਂ।
ਹੂੰ। ਜੀ। ਹੂੰ। ਜੀ।
ਸਾਰਾ ਕੁਝ ਜਦੋਂ ਹੋ ਗਿਆ, interview ਹੋ ਗਈ, ਮੈਨੂੰ ਕਹਿੰਦੇ ਮੀਤ ਜਾ ਦੀਆ ਲੈ ਕੇ ਆ।
ਹੂੰ। ਅੱਛਾ ਜੀ।
ਉਹ ਮੈਂ ਕਿਹਾ ਬਾਪੂ ਜੀ ਰਹਿਣ ਦੀਏ ਪੀਣ ਨੂੰ ਆਪਾਂ, ਉਹ ਰੱਬ ਤੈਨੂੰ ਮੈਂ ਕਹਤਾ ਲੈ ਕੇ ਆ।
ਹਾਂ।
ਉਹ ਮੈਂ ਕਿਹਾ ਦੇਵ ਸਾਹਿਬ ਜਾਣ ਦਿਓ ਗੁੱਸੇ ਨੂੰ, ਛੱਡੋ ਪਰੇ।
ਹਾਂਜੀ।
ਉਹ ਤੂੰ ਮੀਤ ਮੇਰੀ ਗੱਲ ਸੁਣ, ਨਹੀਂ ਤੂੰ ਪੰਜ ਸੌ ਖਰਚੇਂਗਾ, ਮੈਂ ਇੱਥੇ ਪੰਜ ਸੌ ਕਿਸੇ ਭਈਏ ਨੂੰ ਦੇ ਕੇ ਮੰਗਾ ਲੂੰ।
ਅੱਛਾ ਜੀ।
ਮੈਂ ਕਿਹਾ ਇੱਥੇ ਹੁਣ ਦੱਸ ਬੰਦਾ ਕੀ ਕਰੇ।
ਹਾਂ।
ਮੈਂ ਗਿਆ, ਮੈਂ ਲਿਆਂਦੀ ਤੇ ਘੁੱਟ ਘੁੱਟ ਲਾਈ, ਖੜੇ ਹੋਏ, ਉਹ ਵੀ ਪਈ ਆ ਵੀਡੀਓ ਜਿਹ 'ਚ ਬੋਲਿਆ ਉਹਨਾਂ ਨੇ, ਨੈੱਟ 'ਤੇ ਵੀ ਚੜੀ ਹੋਈ ਆ।
ਹੂੰ। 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 ਅੱਛਾ ਜੀ।
ਕਹਿੰਦੇ ਜਦੋਂ ਦੋ ਦੋ ਘੁੱਟ ਲਾ ਲਈ, ਲਿਆ ਤੇਰੇ ਬਾਰੇ ਬੋਲਾਂ, ਕੀ ਬੋਲਣਾ? ਮੈਂ ਕਿਹਾ ਬਾਪੂ ਜੀ ਮੈਂ ਕਹਿ ਕੇ ਬੁਲਾਉਣਾ ਤੁਹਾਨੂੰ, ਆਪਣੇ ਬਾਰੇ ਤੁਸੀਂ ਜੋ ਬੋਲਣਾ ਬੋਲਦੇ ਹੋ, ਮੈਨੂੰ ਭਾਵੇਂ ਗਾਲਾਂ ਕੱਢਦੇ ਹੋ, ਮੈਨੂੰ ਉਹ ਵੀ ਮਨਜ਼ੂਰ ਹੈ। ਕਿਉਂਕਿ ਦੇਵ ਸਾਹਿਬ ਗੁਰੂ ਦੀਆਂ ਗਾਲਾਂ, ਮਾਂ ਪੇ ਦੀਆਂ ਗਾਲਾਂ, ਉਸਤਾਦ ਦੀਆਂ ਗਾਲਾਂ, ਉਹ ਗਾਲਾਂ ਨਹੀਂ ਹੁੰਦੀਆਂ, ਉਹ ਆਸ਼ੀਰਵਾਦ ਹੁੰਦਾ, ਉਹ ਪਿਆਰ ਹੁੰਦਾ, ਉਹ ਸਤਿਕਾਰ ਹੁੰਦਾ, ਉਹ ਤੁਹਾਨੂੰ ਅਕਲ ਦੇਣ ਵਾਸਤੇ ਹੁੰਦੀਆਂ।
ਹੂੰ। ਹੂੰ। ਜੀ।
ਨਿਆਣਿਆਂ ਨੂੰ ਵੀ ਬੇਨਤੀ ਕਰਦਾ, ਜੇ ਕਿਤੇ ਮਾਂ ਬਾਪ ਝਿੜਕ ਦੇਣ ਗੁੱਸਾ ਨਾ ਕਰਿਆ ਕਰੋ, ਉਸਤਾਦ ਝਿੜਕ ਦੇਣ ਗੁੱਸਾ ਨਾ ਕਰਿਆ ਕਰੋ, ਉਹਨੂੰ ਖੁੰਦਕ ਚ ਲਵੋ।
ਹੂੰ।
ਇੱਕ ਛੋਟੀ ਜਿਹੀ ਮੈਂ ਇਹ ਗੱਲ ਤੇ ਦੁਬਾਰਾ ਆਊਂਗਾ।
ਹੂੰ। ਹੂੰ।
ਇੱਕ ਟੀਚਰ ਮੇਰੀ ਬੇਟੀ ਦੇ ਨਾਲ ਨਾ, ਛੋਟੀ ਤਰਨਜੋਤ ਕੌਰ, ਉਹ ਉਹਨੂੰ ਟੌਰਚਰ ਕਰਦਾ ਮੈਂ ਕਹਿ ਸਕਦਾ, ਉਹਨੂੰ ਜਾਣੀ ਕਿ ਕਲਾਸ 'ਚ ਖੜੀ ਕਰਕੇ ਉਹਦੀ ਇਨਸਲਟ ਕਰਨੀ, ਤੂੰ ਬੋਲਦੀ ਬਹੁਤ ਆ, ਤੂੰ ਗੱਲਾਂ ਬਹੁਤ ਕਰਦੀ ਆ, ਤੂੰ ਆਹ ਕਰਦੀ ਆ, ਤੂੰ ਆਹ ਕਰਦੀ ਆ, ਤੂੰ ਪਾਸ ਨਹੀਂ ਹੋਣਾ, ਤੇਰੇ ਨੰਬਰ ਹੀ ਨਹੀਂ ਆਉਣੇ, ਤੂੰ ਫੇਲ ਹੋਣਾ, ਤੂੰ ਫੇਲ ਹੋਣਾ, ਤੂੰ ਫੇਲ ਹੋਣਾ।
ਹੂੰ। ਓਕੇ। ਹੂੰ। ਅੱਛਾ ਜੀ। ਅੱਛਾ।
ਦੋ ਤਿੰਨ ਵਾਰੀ ਆ ਕੇ ਰੋਈ ਮੇਰੇ ਕੋਲ, ਕਹਿੰਦੀ ਵੀ ਪਾਪਾ ਮੈਂ ਬਹੁਤ ਤੰਗ ਆ ਉਸ ਟੀਚਰ ਤੋਂ।
ਹੂੰ। ਹੂੰ।
ਮੈਂ ਕਿਹਾ ਪੁੱਤ ਮੈਂ ਮੀਡੀਆ ਵੀ ਲਿਜਾ ਸਕਦਾ ਉਹਦੇ ਦੁਆਲੇ।
ਹੂੰ।
ਮੈਂ ਕਿਹਾ ਬਾਪ ਗਾਇਕ ਪਾਸੇ ਹੋ ਜਾਂਦਾ, ਫਿਰ ਗਾਇਕ ਨਹੀਂ ਉਹ, ਜਦੋਂ ਬਾਪ ਤੇ ਧੀ ਦੀ ਗੱਲ ਆਉਂਦੀ ਹੈ ਨਾ ਗੁੱਸਾ ਆ ਜਾਂਦਾ।
ਹੂੰ। ਹੂੰ।
ਮੈਂ ਕਿਹਾ ਮੈਂ ਉਹਨੂੰ ਫੈਂਟ ਵੀ ਸਕਦਾ, ਮੈਂ ਉਹਦੇ ਨਾਲ ਲੜ ਵੀ ਸਕਦਾ, ਮੈਂ ਕਿਹਾ ਮੈਂ ਕੁਛ ਵੀ ਕਰ ਸਕਦਾ ਤੇਰੇ ਲਈ ਪੁੱਤ, ਪਰ ਤੈਨੂੰ ਇੱਕ ਗੱਲ ਕਹਿਣਾ ਮੈਂ।
ਹੂੰ। ਹੂੰ। ਹੂੰ।
ਮੈਂ ਕਿਹਾ ਤੂੰ ਪੁੱਤ ਜਵਾਬ ਦੇ ਸਕਦੀ, ਤੈਨੂੰ ਉਹ ਨੁਕਸਾਨ ਨਹੀਂ ਕਰ ਰਿਹਾ, ਤੇਰਾ ਫਾਇਦਾ ਕਰ ਰਿਹਾ ਉਹ।
ਹੂੰ।
ਕਹਿੰਦੇ ਪਾਪਾ ਜੀ ਮੈਨੂੰ ਬੋਲਦਾ, ਮੇਰੀ ਕਲਾਸ 'ਚ ਬੇਇੱਜ਼ਤੀ ਕਰਦਾ ਉਹ।
ਹੂੰ।
ਤੇ ਮੈਂ ਕਿਹਾ ਤੂੰ ਕੀ ਕਰ, ਮੈਂ ਕਿਹਾ ਤੂੰ ਪੜ੍ਹ, ਤੂੰ ਚੈਲੰਜ ਕਬੂਲ ਕਰ, ਉਹਦਾ ਜਵਾਬ ਪਾਸ ਹੋ ਕੇ ਦੇ, ਫੇਰ ਜ਼ਿਆਦਾ ਮਜ਼ਾ ਆਊਗਾ।
ਹੂੰ। ਹੂੰ। ਹੂੰ।
ਮੈਂ ਕਿਹਾ ਫੇਰ ਮੈਨੂੰ ਵੀ ਜਾ ਕੇ ਲੜਨ ਦੀ ਲੋੜ ਨਹੀਂ, ਮੈਨੂੰ ਵੀ ਬੋਲਣ ਦੀ ਲੋੜ ਨਹੀਂ, ਤੇਰੀ ਮਾਂ ਨੂੰ ਵੀ ਲੋੜ ਨਹੀਂ।
ਸਹੀ ਹੈ। ਹੂੰ। ਹੂੰ।
ਕੁੜੀ ਨੇ ਜ਼ੋਰ ਲਾਇਆ ਤੇ ਥੋੜ੍ਹੀ ਜਿਹੀ ਵੀਕ ਸੀਗੀ ਪਹਿਲਾਂ, ਬਹੁਤ ਅੱਛੀ ਰਹੀ ਹੈ, ਪਲੱਸ ਟੂ 'ਚ ਆ ਕੇ ਥੋੜ੍ਹੇ ਜਿਹੇ ਤਿੰਨ ਚਾਰ ਮਹੀਨੇ ਉਮਰਾਂ ਆ ਵਿਗੜ ਜਾਂਦੇ ਬੱਚੇ ਥੋੜ੍ਹੇ ਥੋੜ੍ਹੇ, ਅੱਜ ਕੱਲ੍ਹ ਮੋਬਾਇਲ ਨਹੀਂ ਪੱਟੀ ਵੱਜਣ ਦਿੰਦਾ।
ਹੂੰ। ਪੱਠੇ। <laughs>
ਤੇ ਸੱਤਰ ਛੇ ਪਰਸੈਂਟ ਲਿਆਈ ਆ, ਮੈਂ ਸਬੂਤ ਦੇ ਸਕਦਾ, ਮੈਂ ਸਤੱਤਰ ਵੀ ਕਹਿ ਸਕਦਾ, ਐਵੇਂ ਹਵਾ ਲਈ ਨੱਬੇ ਪਚਾਨਵੇਂ ਵੀ ਨਹੀਂ, ਛਿਹੱਤਰ ਪਰਸੈਂਟ।
ਹੂੰ।
ਮੈਂ ਕਹਿੰਦੀ ਪਾਪਾ ਸਿਰਫ ਸੱਤਰ ਪਰਸੈਂਟ ਆਏ।
ਹੂੰ।
ਮੈਂ ਕਿਹਾ ਸਿਰਫ ਨਹੀਂ ਆਏ, ਆਪਦੇ ਆ, ਨਕਲ ਨਹੀਂ ਮਾਰੀ, ਅਕਲ ਨਾਲ ਲੈ ਕੇ ਆਈ ਆ ਤੇਰੇ, ਸ਼ਾਬਾਸ਼।
ਹੂੰ। ਹੂੰ।
ਕਹਿੰਦੀ ਮੈਂ ਕਿਹਾ ਹੁਣ ਮੈਨੂੰ ਦੱਸ, ਜੇ ਉਹ ਟੀਚਰ ਤੇਰਾ ਭਲਾ ਕੀਤਾ ਉਹਨੇ ਤੇਰੀ ਇਨਸਲਟ ਕਰ ਕਰਕੇ ਤੂੰ ਪਾਸ ਹੀ ਨਹੀਂ ਹੋਣਾ। ਮੈਂ ਕਿਹਾ ਇਹਨੂੰ ਚੈਲੰਜ ਦੇ ਤੌਰ ਦੇ ਉੱਤੇ ਲਵੋ।
ਹੂੰ। ਹੂੰ, ਕਈ ਵਾਰੀ ਆਪਾਂ ਕਿ ਨੈਗੇਟਿਵ ਲੈ ਜਾਂਦੇ ਉਹਨਾਂ ਚੀਜ਼ਾਂ ਨੂੰ।
ਹਾਂ ਫਿਰ ਹੋਰ ਥੱਲੇ ਨੂੰ ਚੱਲ ਜਾਂਦੇ ਆਪਾਂ, ਇੱਦਾਂ ਨਹੀਂ।
ਹਾਂ।
ਉਸ ਤੋਂ ਬਾਅਦ ਦੇਵ ਸਾਹਿਬ ਨੇ ਮੈਨੂੰ ਖੜ੍ਹੇ ਕਰ ਲਿਆ ਜਿੱਥੇ ਗੱਲ ਸੀ ਆਪਣੀ, ਬਣਾਈ ਵੀਡੀਓ।
ਹੂੰ। ਹੂੰ।
ਲੈ ਵੀ ਅੱਗੇ ਮੈਂ ਕਹਿੰਦਾ ਸੀ ਮਾਣਕ ਵਾਂਗੂ ਗਾਉਂਦਾ, ਮਾਣਕ ਵਰਗਾ ਗਾਉਂਦਾ, ਆਹ ਖੜਾ ਹੀ ਉਹ ਛੋਟਾ ਮਾਣਕ ਹੈਂ ਬਰਾਬਰ ਖੜ ਗਿਆ ਆ ਕੇ।
ਹੂੰ। ਹੂੰ। ਹੂੰ।
ਮੈਂ ਕਿਹਾ ਬਾਪੂ ਜੀ ਮਾਫ਼ ਕਰ ਦਿਓ, ਐਡਾ ਵੱਡਾ ਰੁਤਬਾ ਮੇਰੇ ਤੋਂ ਨਹੀਂ ਚੱਕ ਹੋਣਾ, ਮੈਂ ਇੰਨੀ ਮੇਰੀ ਇੰਨੀ ਔਕਾਤ ਨਹੀਂ ਹੈਗੀ, ਮੈਂ ਤੁਹਾਡੇ ਚਰਨਾਂ ਨਾਲ ਤੇ ਮਾਣਕ ਸਾਹਿਬ ਦੇ ਚਰਨਾਂ ਨਾਲ ਜੁੜਿਆ।
ਜੀ। ਹੂੰ।
ਤੇ ਕਈ ਲੋਕ ਮੈਨੂੰ ਟਰੋਲ ਵੀ ਕਰਦੇ, ਕਈ ਲਿਖਣ ਡਏ ਹੁਣ, ਕਿਉਂਕਿ ਕਈਆਂ ਨੇ, ਮੈਂ ਇੱਕ ਤਾਂ ਬੇਨਤੀ ਕਰਦਾ ਨੈੱਟ ਦੇ ਉੱਤੇ ਸਿਰਫ gurmeet meet ਭਰ ਲਓ, ਤੁਹਾਨੂੰ ਪਤਾ ਲੱਗ ਜਾਊਗਾ ਕੀ ਆ, ਕਿਉਂ ਆ, ਕਿੱਥੇ ਆ।
ਹੂੰ। ਹੂੰ।
ਅਸੀਂ ਤਾਂ ਕਦੇ ਦੇਖਿਆ ਹੀ ਨਹੀਂ ਜੀ।
ਹੂੰ।
ਅਸੀਂ ਤਾਂ ਦੇਖੋ, ਇਹ 'ਚ ਮੇਰਾ ਤਾਂ ਫਿਰ ਕੋਈ ਕਸੂਰ ਨਹੀਂ ਹੈਗਾ। ਮੈਂ ਤਾਂ ਸਤਾਨਵੇਂ ਤੋਂ ਲੈ ਕੇ ਦੂਰਦਰਸ਼ਨ ਤੇ ਆ ਰਿਹਾ, ਮੈਂ ਤਾਂ ਕੈਸਟਾਂ ਵੇਲੇ ਦਾ ਕਲਾਕਾਰ ਆ, ਮੇਰੀਆਂ ਸੀਡੀਆਂ ਆਈਆਂ, ਠੀਕ ਹੈ ਜੀ।
ਹਾਂ। ਜੀ। ਹੂੰ, ਹੂੰ।
ਹੁਣ ਜੇ ਨਹੀਂ ਸੁਣਿਆ, ਮੇਰਾ ਕੋਈ ਵੱਸ ਨਹੀਂ ਹੈਗਾ ਉਹਦੇ ਵਿੱਚ।
ਹੂੰ।
ਹੁਣ ਸੁਣ ਲਓ, ਸੁਣ ਕੇ ਕਮੈਂਟ ਕਰੋ।
ਜੀ।
ਪਹਿਲਾਂ ਸੁਣੋ, ਬਾਅਦ ਚੋਂ ਫਿਰ ਕਮੈਂਟ ਕਰੋ।
ਫਿਰ ਹਾਂ। ਹੂੰ।
ਅਸੀਂ ਸਾਰੇ ਜੱਜ ਹੀ ਬਣੇ ਫਿਰਦੇ ਹਾਂ, ਅਸੀਂ ਸਾਰੇ ਸਿਖਾਉਣਾ ਹੀ ਚਾਹੁੰਦੇ, ਸਿੱਖਣਾ ਨਹੀਂ ਚਾਹੁੰਦੇ।
ਹੂੰ।
ਅੱਜ ਵੀ ਮੈਂ ਚਾਹੇ ਮੈਨੂੰ ਛੋਟੀ ਬੇਟੀ ਤੋਂ ਸਿੱਖਣ ਨੂੰ ਮਿਲ ਜਾਏ, ਚਾਹੇ ਮੈਨੂੰ ਵੱਡੀ ਬੇਟੀ ਤੋਂ ਸਿੱਖਣ ਨੂੰ ਮਿਲ ਜਾਏ, ਚਾਹੇ ਮੈਨੂੰ ਮੇਰੀ ਵਾਈਫ ਤੋਂ ਸਿੱਖਣ ਨੂੰ ਮਿਲ ਜਾਏ, ਮੇਰੀ ਸੱਸ ਤੋਂ ਮਿਲ ਜਾਏ, ਮੇਰੀ ਮਾਤਾ ਤੋਂ ਮਿਲ ਜਾਏ, ਮੇਰੇ ਬਜ਼ੁਰਗਾਂ ਤੋਂ ਮਿਲ ਜਾਏ, ਕਿਸੇ ਗੀਤਕਾਰ, ਮੈਨੂੰ ਕਈ ਵਾਰੀ ਗੀਤਕਾਰ ਬਿੰਦਰ ਚਕਰਾਲੀਆ ਜੀ ਹੁਣੀ, ਸੁਖਵਿੰਦਰ ਬੋਦਲਾ ਜੀ ਹੁਣੀ, ਮੀਤ ਮਹਿੰਦਪੁਰੀ ਸਾਹਿਬ ਸਰੀਰਕ ਤੌਰ 'ਤੇ ਚਲ ਗਏ, ਉਹ ਹੋਰ ਸ- ਸਿੱਕੀ ਝੱਜੀ ਪਿੰਡ ਵਾਲਾ, ਰਾਣਾ ਅਠੌਲਾ ਜੀ, ਬੜੀ ਵੱਡੀ ਲਿਸਟ ਆ ਮੇਰੇ, ਜਸਵੰਤ ਸੋਹਲ ਜੀ, ਮੈਨੂੰ ਅੱਜ ਵੀ ਕਿਤੇ ਟੋਕਦੇ ਆ ਨਾ, ਗੁਰੂ ਗੁਰਧਿਆਨ ਸਿੰਘ ਖਰੋੜ ਸਾਹਿਬ ਟੋਕਦੇ ਆ ਨਾ, ਮੈਂ ਕਹਿੰਦਾ ਵੀ ਗਲਤੀ ਕਿਤੇ ਨਾ ਕਿਤੇ ਹੋਣੀ ਆ।
ਹੂੰ। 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 ਜੀ। ਹੂੰ। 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 ਹੂੰ।
ਵੀ ਇਹਦਾ ਮਤਲਬ ਇੱਕ ਦੇਵ ਸਾਹਿਬ ਦੇ ਨਾਲ ਹੀ ਵਾਕਿਆ ਹੋਇਆ।
ਜੀ।
ਅਸੀਂ ਮਨੂ ਗੰਭੀਰੀ ਦੇ ਸਟੂਡੀਓ ਵਿੱਚ ਰਿਕਾਰਡ ਕਰਦੇ ਸੀ। ਆਪਾਂ ਗਾਣਾ ਵੀ ਜ਼ਰੂਰ ਗਾਉਣਾ, ਆਪਾਂ ਗੱਲਾਂ 'ਚ ਹੀ ਨਾ ਸਾਰਾ ਪ੍ਰੋਗਰਾਮ ਲੈ ਜਾਈਏ ਵੀ ਕਿਤੇ ਖਬਰਾਂ ਦਾ ਪ੍ਰੋਗਰਾਮ ਲੱਗੀ ਜਾਵੇ ਵੀ ਇਹ ਤਾਂ ਹੋਰ ਹੀ ਪਾਸੇ ਤੁਰੇ ਆ।
<laughs> ਬਿਲਕੁਲ ਹੀ। ਗੀਤ ਤਾਂ ਮੈਂ ਬਹੁਤ ਸਾਰੇ ਲਿਖ ਕੇ ਰੱਖੇ ਜਿਹੜੇ ਸਾਰੇ ਸੁਣਨੇ ਆ ਤੁਹਾਡੇ ਨਾਲ।
ਅੱਛਾ, ਤੁਸੀਂ ਵੀ ਲਿਖੇ, ਮੈਂ ਵੀ ਲਿਸਟ ਬਣਾ ਕੇ ਰੱਖੀ। ਮੈਂ ਕਿਹਾ ਅੱਜ ਨਵੇਂ ਗਾਉਣੇ, ਥੋੜ੍ਹੇ ਜਿਹੇ ਪੁਰਾਣਿਆਂ ਦੀ ਕੋਸ਼ਿਸ਼ ਜਿਹੜੀ ਘੱਟ ਕਰਨੀ ਅਸੀਂ।
ਜੀ।
ਚਲੋ ਗੀਤ ਵੀ ਆ ਜਾਣਾ ਨਾਲ ਹੀ, ਫਿਰ ਮੈਂ ਸੁਣਾ ਦੇਣਾ ਨਾਲ ਹੀ।
ਹਾਂ, ਠੀਕ ਹੈ ਜੀ।
ਅਸੀਂ ਜਿਉਣਾ ਮੋੜ ਗੀਤ ਰਿਕਾਰਡ ਕਰ ਰਹੇ ਸੀ, ਮਨੂ ਗੰਭੀਰ ਜੀ ਰਿਕਾਰਡ ਕਰ ਰਹੇ ਸੀ, ਚਰਨਜੀਤ ਸਿੰਘ ਢਿੱਲੋਂ ਮੌਜੂਦ ਸੀ ਉੱਥੇ, ਗੁਰਧਿਆਨ ਸਿੰਘ ਖਰੋੜ ਸਾਹਿਬ ਬੈਠੇ ਸੀ, ਮਨੂ ਗੰਭੀਰ ਜੀ ਰਿਕਾਰਡ ਕਰ ਰਹੇ ਸੀ ਲੁਧਿਆਣੇ ਦਮੋਰੀਆ ਪੁਲ ਦੇ ਲਾਗੇ ਉਹਨਾਂ ਦਾ ਘਰ ਆ, ਉਹਦੇ ਉੱਪਰ ਬਣਿਆ ਸਟੂਡੀਓ।
ਹੂੰ। ਜੀ। ਅੱਛਾ ਜੀ।
ਤੇ ਮੈਂ ਪਹਿਲਾਂ ਗੀਤ ਸੁਣਾ ਦਿੰਦਾ, ਫਿਰ ਫਿਰ ਉਹਦਾ ਮਜ਼ਾ ਵੱਖਰਾ ਆਊਗਾ।
ਹੂੰ, ਠੀਕ ਹੈ ਜੀ, ਪਹਿਲਾਂ ਗੀਤ ਸੁਣਦੇ ਜੀ।
ਜਿਉਣਾ ਮੋੜਾ। ਖਤ ਲਿਖ ਕੇ ਕਿਸਨੇ ਮੋੜਨੇ ਮੋੜਨੇ ਦਿੱਤਾ ਜਿਉਣੇ ਮੋੜ ਵਾਲੇ ਪਾ, ਕਹਿੰਦਾ ਬਦਲਾ ਲੈ ਲਈ ਜਿਉਣਿਆ ਜੇ ਮੇਰਾ ਸਕਾ ਭਰਾ। ਟੂਮਾ ਦਾ ਝੋਲਾ ਦੇ ਕੇ ਦੇ ਕੇ ਉਹਨੇ ਅੱਖ ਲਈ ਬਦਲਾ, ਝੱਟ ਨੀਤ ਕੁੱਤੇ ਦੀ ਫਿੱਟ ਗਈ, ਉਹਨੇ ਲਈ ਸਕੀਮ ਬਣਾ।
ਬਹੁਤ ਖੂਬ।
Thank you ਜੀ। ਇਸ ਤੋਂ ਵੀ ਉੱਚਾ ਗਾ ਰਿਹਾ ਸੀ ਦੂਜੇ ਕਾਲੇ ਦਾ, ਮੈਂ ਪਹਿਲੇ ਤੇ ਗਾਇਆ।
ਹੂੰ।
ਗੁਰਧਿਆਨ ਸਿੰਘ ਖਰੋੜ ਸਾਹਿਬ ਕਹਿੰਦੇ ਵੀ ਇਹ ਤਾਂ ਥੋੜ੍ਹੀ ਪਟਿਆਲੇ ਵਾਲੀ ਬੋਲੀ ਵੀ ਵਿੱਚ ਆਊਗੀ, ਤੇ ਮੈਨੂੰ ਬੜਾ ਇੱਦਾਂ ਖੁਸ਼ੀ ਹੁੰਦੀ, ਅਲੱਗ-ਅਲੱਗ ਬੰਦੇ ਮੈਨੂੰ ਫੋਨ ਕਰਦੇ ਨਾ, ਮੈਂ ਸਾਂਗਾਂ ਲਾ ਲੈਂਦਾ ਥੋੜ੍ਹੀਆਂ ਥੋੜ੍ਹੀਆਂ।
ਹੂੰ।
ਖਰੋੜ ਸਾਹਿਬ ਕਹਿੰਦੇ ਯਾਰ ਮੀਤ ਇੱਕ ਮਿੰਟ ਖੜ ਜਾ ਯਾਰ, ਗੱਲ ਸੁਣ।
ਹੂੰ।
ਮੈਂ ਕਿਹਾ ਹਾਂਜੀ ਭਾਜੀ ਕੀ ਹੋਇਆ? ਮੈਂ ਡਰ ਗਿਆ, ਮੈਂ ਕਿਹਾ ਖਰੇ ਬਸੁਰਾ ਆ ਰਿਹਾ ਵਾ, ਕੀ ਚੱਕਰ ਪਿਆ ਜਾਂ ਤਾਲ ਤੋਂ ਬਾਹਰ ਹੋ ਰਿਹਾ।
ਹਾਂਜੀ। ਹੂੰ।
ਤੇ ਕਹਿੰਦਾ ਤੈਨੂੰ ਨਹੀਂ ਯਾਰ ਕੁਛ ਕਹਿਣਾ, ਇੱਕ ਮਿੰਟ ਮਨੂ ਜੀ ਨੂੰ ਪੁੱਛਣਾ ਜੀ।
ਹੂੰ।
ਮੈਂ ਕਿਹਾ ਕੀ ਪੁੱਛਣਾ ਜੀ? ਦੇਵ ਸਾਹਿਬ ਸੁਣ ਰਹੇ ਆ ਲਾਗੇ ਬੈਠੇ।
ਹੂੰ।
ਤੇ ਉਹ ਕਹਿੰਦੇ ਬਈ ਜਦੋਂ ਦਾ ਮੀਤ ਮੂਹਰੇ ਗਾਉਂਦਾ, ਜਿੱਦਾਂ ਝੱਟ ਨੀਂਦ ਕੁੱਤੇ ਦੀ ਫਿੱਟ ਗਈ, ਉਹਨੇ ਲਈ ਨੀਨਾ ਨੀਨਾ ਨਾ ਰਾ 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 ਦਾ ਰੇ ਰਾ ਹੋ, ਕਹਿੰਦੇ ਜਦੋਂ ਹੇਕ ਜੀ ਲਾਉਂਦਾ ਉਦੋਂ ਵੇਵ ਕੰਪਿਊਟਰ ਤੇ ਪਤਲੀ ਬਣਦੀ ਆ, ਤੇ ਕਹਿੰਦੇ ਜਦੋਂ ਜਦੋਂ ਮੂਹਰੇ ਗਾਉਂਦਾ ਉਦੋਂ ਮੋਟੀ ਬਣਦੀ ਆ। ਉਹ ਅੱਛਾ, ਦੇਵ ਸਾਹਿਬ ਕਹਿੰਦੇ ਉਹ ਗੱਲ ਸੁਣ ਮੇਰੀ, ਜਿਹੜੇ ਗੀਤ ਤੇ ਮੁੰਡਾ ਨਿਭਣ ਡਿਆ ਨਾ, ਕਹਿੰਦੇ ਉੱਥੇ ਬੰਦੇ ਦਾ ਸਭ ਕੁਝ ਪਤਲਾ ਹੋ ਜਾਂਦਾ, ਤੂੰ ਕਹਿੰਦੇ ਵੇਵ ਨੂੰ ਰੋਈ ਰੋਈ ਜਾਂਦਾ। ਕਹਿੰਦੇ ਕਹਿੰਦੇ ਮਾਣਕ ਡੂਢ ਬੋਤਲ ਸ਼ਰਾਬ ਦੀ ਪੀ ਜਾਂਦਾ, ਕਹਿੰਦੇ ਮੁੰਡਾ ਸੁੱਕਾ ਹੀ ਆ ਯਾਰ, ਉਹਨੂੰ ਗਾਉਣ ਦੇ। ਉਹ ਗਾਇਆ ਜੀ, ਗੀਤ ਨਿਭਿਆ। ਤੇ ਇੱਕ ਕਿਸੇ ਕਲਾਕਾਰ ਨੇ ਟਰੋਲ ਜਿਹਾ ਵੀ ਕੀਤਾ, ਮੈਂ ਭੇਜਿਆ ਗਾ ਕੇ, ਤੇ ਉਹ ਕਹਿੰਦਾ ਵੀ ਯਾਰ, ਕਹਿੰਦਾ ਇਦਾਂ ਲੱਗਦਾ ਜਿੱਦਾਂ ਸ਼ਰੂਤੀਆਂ ਜਾਂ ਡਿੱਗਦੀਆਂ ਹੀ ਹੁੰਦੀਆਂ, ਜਿੱਦਾਂ ਹਲਕਾ ਹਲਕਾ ਵਿੱਚ ਹਲਕਾ ਹਲਕਾ ਸੁਰ ਡਿੱਗਦਾ ਆ।
ਹੂੰ।
ਤੇ ਜਿਹੜੇ ਬੰਦੇ ਨੇ ਮੈਨੂੰ ਸੁਨੇਹਾ ਦਿੱਤਾ ਸੀ, ਮੈਂ ਉਹਨੂੰ ਕਿਹਾ ਵੀ ਭਾਜੀ ਉਹਨਾਂ ਨੂੰ ਕਿਹੋ ਮਾੜਾ ਜਿਹਾ ਨਾ ਮੈਨੂੰ ਉਸੇ ਸਕੇਲ ਦੇ ਉੱਤੇ ਨਾ, ਉਸੇ ਸੁਰ ਦੇ ਉੱਤੇ ਮਾੜਾ ਜਿਹਾ ਗਾ ਕੇ ਮੈਨੂੰ ਭੇਜ ਦਿਓ।
ਹਾਂ।
ਇੱਕ ਹੋਰ ਮੈਂ ਇੱਕ ਦਿਨ ਨਾ ਤੇਰੇ ਨੱਕ ਦਾ ਕੋਕਾ ਗਾਇਆ, ਪਤਾ ਨਹੀਂ ਮੇਰੇ ਕੀ ਦਿਮਾਗ 'ਚ ਆਇਆ, ਮੈਂ ਖਿਜਿਆ ਸੀ ਕਿਸੇ ਗੱਲੋਂ ਤੇ ਮੈਂ ਖਿਜੇ ਹੋਏ ਨੇ ਚੌਥਾ ਕਾਲਾ ਸੁਰ ਰੱਖ ਕੇ ਨਾ ਉੱਥੋਂ ਸ਼ੁਰੂ ਕੀਤਾ। ਉੱਥੇ ਮੈਨੂੰ ਇੱਕ ਕਮੈਂਟ ਵੀ ਮਿਲਿਆ।
ਹੂੰ।
ਸ਼ੌਕਤ ਅਲੀ ਮਤੋਈ ਸਾਹਿਬ ਮਲੇਰਕੋਟਲੇ ਦੀ ਧਰਤੀ ਤੋਂ ਸਰੀਰਕ ਤੌਰ ਤੇ ਚਲ ਗਏ, ਬਾ ਕਮਾਲ ਆਰਟਿਸਟ ਸੀਗੇ ਕਵਾਲੀ ਦੇ, ਕਿਆ ਬਾਤ ਆ, ਮਤਲਬ ਮਤਲਬ ਆ ਆ ਜੀ ਗੱਲਬਾਤ।
ਹੂੰ। ਹੂੰ। ਹੂੰ।
ਦਲੇਰ ਅਲੀ ਸਾਹਿਬ ਨੇ ਲਿਜਾ ਕੇ ਉਹਨਾਂ ਨੂੰ ਸੁਣਾਤਾ।
ਹੂੰ।
ਉਹਨਾਂ ਦੇ ਕੰਨ ਜਿਹੇ ਖੜੇ ਹੋ ਗਏ, ਕਹਿੰਦੇ ਯਾਰ ਕੌਣ ਗਾਉਂਦਾ ਇਹ?
ਹੂੰ।
ਕਹਿੰਦੇ ਉਸਤਾਦ ਜੀ ਮੇਰਾ ਦੋਸਤ ਆ। ਕਹਿੰਦੇ ਯਾਰ ਇੱਕ ਬੰਦਾ ਚੌਥੇ ਕਾਲੇ ਦੇ ਉੱਤੇ ਸਟੇ ਕਰਦਾ, ਸੱਤਵਾਂ ਸਫੇਦ ਉੱਪਰਲਾ ਦੀ ਧਾਰ ਸਪਤਕ ਦਾ ਸਾ ਲੱਗੀ ਜਾਂਦਾ ਨਾਲ, ਕਹਿੰਦੇ ਯਾਰ ਬੰਦਾ ਰੁਕ ਰੁਕ ਕੇ ਗਾ ਕੇ ਆ ਰਿਹਾ ਇੰਨਾ ਉੱਚਾ, ਯਾਰ ਕਮਾਲ ਆ ਯਾਰ ਬੰਦਾ, ਕਹਿੰਦਾ ਨਿਭ ਰਿਹਾ।
ਹੂੰ।
ਉਹੀ ਗੀਤ ਮੇਰੇ ਕਿਸੇ ਦੋਸਤ ਨੇ ਸੁਣ ਲਿਆ, ਉਹ ਵੀ ਮਾੜਾ ਮੋਟਾ ਗਾਉਂਦਾ, ਆਪਾਂ ਪ੍ਰਮੋਟ ਨਹੀਂ ਕਰਨਾ ਕਿਉਂਕਿ ਜਿਹੜਾ ਨੈਗੇਟਿਵਿਟੀ ਫੈਲਾਉਂਦਾ ਨਾ, ਮੈਂ ਉਹਦਾ ਨਾਂ ਲੈ ਕੇ ਨਹੀਂ ਰਾਜੀ ਹੁੰਦਾ।
ਹੂੰ।
ਮੈਨੂੰ ਕਹਿੰਦਾ ਵੀ ਥੋੜਾ ਜਿਹਾ ਐਦਾਂ ਵੀ ਗਾਇਆ ਜਾ ਸਕਦਾ ਸੀ, ਥੋੜਾ ਜਿਹਾ ਐਦਾਂ। ਮੈਂ ਕਿਹਾ ਦੇਖੋ ਗਾਣੇ ਦੇ ਬੜੇ ਰੰਗ ਢੰਗ ਆ ਗਾਉਣ ਦੇ, ਹਰ ਇੱਕ ਦੇ ਗਲੇ ਦੀ ਬਣਤਰ ਵੱਖਰੀ ਆ ਹਰ ਇੱਕ ਦੇ ਸੁਰ ਤਾਲ ਦਾ ਗਿਆਨ ਡਿਫਰੈਂਟ ਆ, ਹਰ ਇੱਕ ਦਾ ਦੇਖੋ ਚਿਹਰੇ, ਆਵਾਜ਼ਾਂ, ਕੱਪੜਾ ਲੀੜਾ, ਨੱਕ, ਕੰਨ, ਅੱਖ, ਹੱਥ, ਹਰ ਇੱਕ ਦੇ ਡਿਫਰੈਂਟ ਆ, ਰੰਗ ਡਿਫਰੈਂਟ ਆ ਹਰ ਇੱਕ ਦਾ ਤੇ ਗਾਣੇ ਦਾ ਵੀ ਰੰਗ ਡਿਫਰੈਂਟ ਆ ਹਰ ਇੱਕ ਚੀਜ਼ ਦਾ।
ਜੀ, ਹੂੰ। ਜੀ, ਹੂੰ।
ਮੈਂ ਉਹਨੂੰ ਫਿਰ ਕਿਹਾ, ਮੈਂ ਕਿਹਾ ਯਾਰ ਇਦਾਂ ਕਰ ਵੀ ਮੈਨੂੰ ਯਾਰ ਮੈਂ ਸਿੱਖਣਾ ਚਾਹੁੰਦਾ ਤੇਰੇ ਤੋਂ, ਮੈਨੂੰ ਤੂੰ ਇਦਾਂ ਜਿੱਦਾਂ ਮੈਂ ਗਾਇਆ ਨਾ, ਮੈਂ ਕਿਹਾ ਤੂੰ ਗਾ ਕੇ ਭੇਜ।
ਹੂੰ।
ਨਹੀਂ ਕਹਿੰਦਾ ਗਾ ਤਾਂ ਨਹੀਂ ਮੇਰੇ ਤੋਂ ਹੋਣਾ। ਮੈਂ ਕਿਹਾ ਯਾਰ ਸ਼ੌਕਤ ਅਲੀ ਮਤੋਈ ਸਾਹਿਬ ਏਡੀ ਹਸਤੀ ਕਹਿ ਰਹੀ ਵੀ ਬੰਦਾ ਸਟੇ ਕਰ ਕਰ ਇੰਨਾ ਅੱਛਾ ਆ ਰਿਹਾ, ਤੇ ਮੈਂ ਕਿਹਾ ਕੱਲ ਦਾ ਬੰਦਾ ਜਵਾਕ, ਮੈਂ ਕਿਹਾ ਮੈਨੂੰ ਗਾਉਣਾ ਦੱਸਦਾ ਪਿਆ। ਉਹਨਾਂ ਲੋਕਾਂ ਨਾਲ ਮੈਂ ਸੱਚੀ ਮੈਂ ਫਿਰ ਉੱਥੋਂ ਦੂਰ ਹੋ ਜਾਂਦਾ ਉਹਨਾਂ, ਮੈਂ ਪਿੱਛੇ ਹਟ ਜਾਂਦਾ।
ਨਹੀਂ ਮਤਲਬ ਟ੍ਰੋਲ ਕਰਨ ਵਾਲਿਆਂ ਨੂੰ ਫਿਰ ਤੁਸੀਂ ਲੈਂਦੇ ਕਿਵੇਂ ਹੋ? ਮਤਲਬ ਬੜੇ ਲੋਕ ਕਈ ਵਾਰੀ ਹੁੰਦਾ ਕਿ ਇੰਨੇ ਨੈਗੇਟਿਵ ਕਮੈਂਟ ਹੁੰਦੇ ਆ ਕਿ ਅਸੀਂ ਕਈ ਵਾਰੀ ਕਦੇ ਦਿਲ ਤੇ ਤਾਂ ਨਹੀਂ ਲੈਂਦੇ ਉਹ ਚੀਜ਼ਾਂ?
ਨਹੀਂ, ਮੈਂ ਲੈ ਜਾਂਦਾ, ਮੈਂ ਹੈਗਾ ਇਦਾਂ ਦਾ, ਮੈਂ ਦਿਲ ਤੇ ਲੈਣਾ ਇਹ ਗੱਲਾਂ। ਮੈਨੂੰ ਹੋਰ ਤਰ੍ਹਾਂ, ਮੈਂ ਆਪਣੀ ਜ਼ਿੰਦਗੀ ਵਿੱਚ ਕਿਸੇ ਨੂੰ ਮਾੜਾ ਕਮੈਂਟ ਕੀਤਾ ਹੀ ਨਹੀਂ, ਮੈਂ ਕਦੇ ਕਿਸੇ ਨੂੰ ਪੁੱਠ ਪੁੱਠਾ ਗੂਠਾ ਦਿਖਾਇਆ ਹੀ ਨਹੀਂ, ਤੇ ਮੈਂ ਅਪੇਖਸ਼ਾ ਵੀ ਨਹੀਂ ਕਰਦਾ ਮੈਨੂੰ ਕੋਈ ਦਿਖਾਵੇ।
ਹੂੰ। ਹੂੰ। ਹੂੰ।
ਠੀਕ ਹੈ ਨਾ? ਇੱਕ ਬੰਦੇ ਨੇ ਤੀਹ ਸਾਲ ਪੰਜਾਬੀ ਲੋਕ ਗਾਇਕੀ ਲਈ ਲਾਏ ਹੋਣ ਤੇ ਸਾਰੀ ਉਮਰ ਕਿਰਾਏ ਤੇ ਕੱਢੀ ਹੋਵੇ, ਮੈਂ ਕਿਸੇ ਤੋਂ ਕੁਝ ਮੰਗਦਾ ਨਹੀਂ ਭਾਈ, ਨਾ ਮੈਨੂੰ ਭੇਜਿਓ, ਮੈਨੂੰ ਨਹੀਂ ਚਾਹੀਦਾ।
ਹੂੰ।
ਮੈਨੂੰ ਸੱਚੇ ਪਾਤਸ਼ਾਹ ਨੇ ਬਹੁਤ ਸੋਹਣੀ ਜ਼ਿੰਦਗੀ ਦਿੱਤੀ, ਮੇਰੀ ਘਰ ਵਾਲੀ ਖੁਸ਼ ਆ, ਮੇਰੀ ਮਾਤਾ ਖੁਸ਼ ਆ, ਮੇਰੇ ਪਿਤਾ ਜੀ ਖੁਸ਼ ਆ, ਮੇਰੀ ਭੈਣ ਖੁਸ਼ ਆ, ਮੇਰੀਆਂ ਭੈਣ ਧੀਆਂ ਦੋਨੇ ਖੁਸ਼ ਆ, ਮੇਰੇ ਸਾਰੇ ਰਿਸ਼ਤੇਦਾਰ ਖੁਸ਼ ਆ, ਇੱਕ ਦੋ ਨੂੰ ਛੱਡ ਕੇ ਨੜਿਨਵੇਂ ਪਰਸੈਂਟ ਖੁਸ਼ ਆ, ਤੇ ਮੈਨੂੰ ਹੋਰ ਚਾਹੀਦਾ ਕੀ ਆ?
ਸਾਰੀ ਮੇਰੀ ਜਿਹੜੀ ਲਾਈਫ ਆ, ਵਿਆਹਤਾ ਜਿਹੜੀ ਲਾਈਫ ਆ ਨਾ, ਛੱਬੀ ਸਾਲ ਮੇਰੇ ਕਿਰਾਏ ਤੇ ਲੰਘ ਗਏ।
ਹੂੰ।
ਮੈਂ ਅੱਜ ਵੀ ਕਿਰਾਏ ਤੇ।
ਓਕੇ, ਤੁਸੀਂ ਘਰ ਨਹੀਂ ਬਣਾਇਆ ਆਪਣਾ?
ਨਹੀਂ, ਮੈਂ ਘਰ ਨਹੀਂ ਮੇਰੇ ਕੋਲ ਹੈਗਾ ਆਪਣਾ, ਪਰ ਮੈਂ ਇਹ ਵਿੱਚ ਰੋਣ ਧੋਣ ਨਹੀਂ ਕਰਨ ਲੱਗਿਆ। ਮੈਂ ਬੁਲੰਦ ਆਵਾਜ਼ ਦਿੱਤੀ ਸੱਚੇ ਪਾਤਸ਼ਾਹ ਨੇ ਮੈਨੂੰ, ਹੋ ਸਕਦਾ ਮੈਂ ਲੋਕਾਂ ਲਈ ਵੀ ਘਰ ਬਣਾ ਕੇ ਜਾਵਾਂ ਜੇ ਮੈਂ ਜੀਂਦਾ ਰਹਿ ਗਿਆ।
ਹੂੰ। ਜੀ। ਹੂੰ।
ਮੈਂ ਗੁਰੂ ਸਾਹਿਬ ਅੱਗੇ ਇਹ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮੈਨੂੰ ਪੁੰਨਦਾਨ ਜੋਗਾ ਕਰ ਦੇ, ਮੈਨੂੰ ਪੁੰਨਦਾਨ ਜੋਗਾ ਕਰ ਦੇ।
ਜੀ।
ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ,
ਹੂੰ।
ਹੜ੍ਹ ਆਉਂਦੇ ਆ ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਹੜ੍ਹ ਆਉਂਦੇ ਆ, ਬੈਂਕਾਂ ਰੁੜ ਜਾਂਦੀਆਂ, ਘਰਾਂ ਦੇ ਘਰ ਰੁੜ ਜਾਂਦੇ ਆ, ਤੇ ਕੋਈ ਨਾਲ ਚੱਕ ਕੇ ਲਿਆ ਅੱਜ ਤੱਕ?
ਹੂੰ। ਜੀ। ਬਿਲਕੁਲ, ਬਹੁਤ ਨੁਕਸ ਹੂੰ।
ਜਿਹਨੇ ਲਿਜਾਣਾ ਕੋਈ ਮੈਨੂੰ ਦੱਸੇ, ਜਿੰਨੇ ਮਰਜ਼ੀ ਜੋੜ ਲਓ।
ਹੂੰ।
ਹਾਂ, ਜੇ ਕਿਸੇ ਗਰੀਬ ਦੇ ਕੰਮ ਆ ਸਕਦੇ ਤੇ ਜ਼ਰੂਰ ਆਇਆ ਕਰੋ।
ਹਾਂਜੀ।
ਇੱਕ ਮੈਂ ਜ਼ਰੂਰ ਕਹਿੰਦਾ ਹੁੰਦਾ ਵੀ ਭਾਈ ਖਾੜੇ ਵੱਧ ਤੋਂ ਵੱਧ ਬੁੱਕ ਕਰਾਓ, ਪ੍ਰੋਗਰਾਮ ਬੁੱਕ ਕਰਾਓ, ਉਹਦੇ ਨਾਲ ਦੀ ਮੌਜ ਨਹੀਂ।
ਹੂੰ।
ਉਹ ਸਾਡੀ ਹੱਕ ਹਲਾਲ ਦੀ ਕਮਾਈ ਹੁੰਦੀ ਆ, ਉਹ ਸਾਡੀ ਮਿਹਨਤ ਦੀ ਕਮਾਈ ਹੁੰਦੀ ਆ, ਉਹਦੇ ਵਿੱਚ ਸਾਨੂੰ ਸਵਾਦ ਆਉਂਦਾ ਜੀ।
ਹੂੰ। ਹੂੰ। ਅ, ਬਿਲਕੁਲ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ ਹਿਮਾਚਲ ਦਾ ਹਨਾ ਤੁਸੀਂ ਜ਼ਿਕਰ ਕੀਤਾ ਵੀ ਕਿੰਨਾ ਨੁਕਸਾਨ ਹੁੰਦਾ, ਤੁਹਾਡਾ ਗੀਤ ਵੀ ਇਹ ਕਿਵੇਂ ਦਾ ਮਿਲਦਾ ਜੁਲਦਾ ਕਿ ਦਮ ਦਾ ਭਰੋਸਾ, ਹਨਾ?
ਜੀ
ਮੈਂ ਹਾਂ, ਬਿਲਕੁਲ, ਮੈਂ ਕਹਿੰਦੀ ਹਾਂ ਕਿ ਜ਼ਰੂਰ ਸੁਣਾਓ ਉਹ।
ਯਾਰ ਦਮ ਆਵੇ ਨਾ ਆਵੇ, ਕਿਆ ਬਾਤ ਆ ਜੀ, ਬੜਾ ਡਿਫਰੈਂਟ ਗੀਤ ਆ ਇਹ ਵੀ, ਹਾਈ ਨੋਟਸ ਕਾਫੀ ਲੱਗਦੇ ਆ ਜੀ।
ਹੂੰ। ਹੂੰ।
ਆ ਸੱਜਣਾ ਰਲ ਇਕੱਠਿਆਂ ਬਈਏ ਤੇ ਵਿਛੋੜਿਆਂ ਨੂੰ ਅੱਗ ਲਾਈਏ, ਮਨਜ਼ੂਰ ਦਿਲਾਂ ਨੂੰ ਏ ਗਮ ਰਹਿੰਦਾ, ਤੇ ਕਿਤੇ ਵਿਛੜੇ ਨਾ ਮਰ ਜਾਈਏ, ਤੇ ਕਿਤੇ ਵਿਛੜੇ ਨਾ ਮਰ ਜਾਈਏ। ਵੇ ਤੂੰ ਚਾਹੁੰਦਾ ਰਹਿ ਦਿਲਦਾਰ, ਕੋਈ ਚਾਵੇ ਨਾ ਚਾਵੇ, ਮੈਨੂੰ ਸੀਨੇ ਲਾ ਲੈ ਯਾਰ, ਮੈਨੂੰ ਸੀਨੇ ਲਾ ਲੈ ਯਾਰ, ਕੋਈ ਲਾਵੇ ਨਾ ਲਾਵੇ, ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ, ਦਮ ਆਵੇ ਨਾ ਆਵੇ, ਦਮ ਆਵੇ ਨਾ ਆਵੇ, ਦਮ ਆਵੇ ਨਾ ਆਵੇ, ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ।
ਬਹੁਤ ਵਧੀਆ ਸਰ।
ਮੇਰਾ ਨਿਗਾਹ ਜੀ ਇਹ ਗੀਤ ਪਾਕਿਸਤਾਨ ਦੇ ਕਿਸੇ ਸ਼ਾਇਰ ਦਾ, ਕਿਸੇ ਪਾਕਿਸਤਾਨੀ ਦਾ ਗਾਇਆ ਹੋਇਆ ਗੀਤ ਆ।
ਹਾਂ, ਪਾਕਿਸਤਾਨ। ਜੀ।
ਮੈਂ ਗਾਉਣਾ ਹੁੰਦਾ ਇਹਨੂੰ। ਮੈਂ ਇੱਥੇ ਵੀ ਦੱਸ ਜਾਵਾਂ, ਮੈਂ ਕਿਸੇ ਵੀ ਬੇਗਾਨੀ ਚੀਜ਼ ਨੂੰ ਆਪਣੀ ਨਹੀਂ ਬਣਾਉਣੀ ਚਾਹੁੰਦਾ, ਜਿਹੜਾ ਮੇਰਾ ਆਪਣਾ ਉਹ ਆਪਣਾ।
ਹੂੰ। ਹੂੰ।
ਇੱਕ ਗੀਤ ਮੈਨੂੰ ਬਹੁਤ ਪਸੰਦ ਆ, ਦੇਬੀ ਮਖਸੂਸਪੁਰੀ ਜੀ ਦਾ ਲਿਖਿਆ ਹੋਇਆ ਤੇ kuldeep manak ਸਾਹਿਬ ਜੀ ਦਾ ਗਾਇਆ ਹੋਇਆ, ਬਹੁਤ ਅੱਛਾ ਰੰਗ ਆ।
ਜੀ। ਹੂੰ। ਜੀ। ਹੂੰ।
ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ, ਉਹ ਮੈਂ ਜ਼ਰੂਰ ਸੁਣਾਉਣਾ ਚਾਹੂੰਗਾ ਤੁਹਾਨੂੰ।
ਜੀ। <clears throat>
ਹੋਤੀ ਦੋ ਹੰਝੂ ਕੇਰਦਾ ਨਾਲੇ ਕੱਢੇ ਹਾੜੇ, ਓ ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ, ਓ ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ। ਹੋ ਮਾਪੇ ਜੱਗੋਂ ਉੱਠ ਗਏ, ਉੱਠ ਗਈਆਂ ਛਾਵਾਂ, ਵੀਰੇ ਅੱਖਾਂ ਫੇਰ ਗਏ ਹੁੰਦੀਆਂ ਜੋ ਬਾਹਾਂ, ਉਹ ਦਿਨ ਇਹ ਪੈਨ ਖਾਣ ਦੇ ਗਏ ਪੰਗ ਦੇ ਪਾੜੇ, ਓ ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ, ਓ ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ। ਓ ਵਿਆਹ ਕੇ ਲਿਆਉਂ ਹੀਰ ਨੂੰ ਮੈਂ ਗੰਢ ਯਾਰਾਨੇ, ਓ ਸਾਂਭੋ ਤੁਸੀਂ ਹਵੇਲੀਆਂ ਨਾ ਮਾਰੋ ਤਾਨੇ। ਓ ਦੇਬੀ ਕਹਿੰਦਾ ਜ਼ਿੰਦਗੀ ਹੈ ਚਾਰ ਦਿਹਾੜੇ, ਓ ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ, ਬਾਬਲ ਮਰਿਆ ਭਾਬੀਏ ਪੈ ਗਏ ਪਵਾੜੇ।
ਬੜਾ ਇਮੋਸ਼ਨਲ Song ਹੈ।
ਜੀ ਬਿਲਕੁਲ, ਉਸਤਾਦ ਜੀ ਨੇ ਬਹੁਤ ਮਿੱਠਾ ਗਾਇਆ।
ਹੂੰ।
ਮੇਰਾ ਤਾਂ interview ਜ਼ਿਆਦਾ ਚੱਲਦੀਆਂ ਕਰਕੇ ਥੋੜਾ ਜਿਹਾ ਜ਼ੋਰ ਲੱਗਣਾ ਮਹਿਸੂਸ ਹੋ ਰਿਹਾ, ਨੀਂਦਾਂ ਨੂੰਦਾ ਵੀ ਹੋ ਜਾਂਦਾ ਵਿੱਚ।
ਹੂੰ। ਹਾਂ, ਥੋੜਾ।
ਹਾਂਜੀ।
ਚਲੋ ਸਫ਼ਰ ਕਰਕੇ ਵੀ, ਇੱਧਰ ਉੱਧਰ ਕਰਕੇ ਵੀ ਹੋ ਜਾਂਦਾ।
ਪੈਂਦਾ ਫਰਕ ਜੀ ਪੈਂਦਾ।
ਹੂੰ।